ਮੈਨੂੰ ਤਕਰੀਬਨ 3 ਕੁ ਮਹੀਨੇ ਪਹਿਲਾਂ ਹੀ ਵਾਈਸ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਇਆ ਗਿਆ ਆਮ ਆਦਮੀ ਪਾਰਟੀ ਨੇ। ਦੇਖੋ, ਪਹਿਲਾਂ ਮੈਂ ਇੱਕ ਕਾਉਂਸਲਰ ਸੀ, ਓਨੀ ਪਾਵਰ ਨਹੀਂ ਸੀ। ਜੇ ਜਦੋਂ ਉੱਥੇ ਅਸੀਂ ਬੈਠਣ ਲੱਗੇ, ਸਾਨੂੰ ਉੱਥੋਂ ਜਾਣਕਾਰੀ ਮਿਲਣ ਲੱਗੀ, ਹੌਲੀ ਹੌਲੀ ਮੁਲਾਜ਼ਮਾਂ ਤੋਂ ਪਤਾ ਲੱਗਣ ਲੱਗਿਆ ਵੀ ਕੀ ਕਰਦੇ ਨੇ, ਕੀ ਨਹੀਂ ਕਰਦੇ। ਹੁਣ 20 ਕਰੋੜ ਦੀ ਸ਼ਹਿਰ ਦੇ ਵਿੱਚ ਗ੍ਰਾਂਟ ਆਈ ਹੋਵੇ, ਨਗਰ ਸਾਡਾ ਮੰਨ ਕੇ ਚਲੋ 13,000 ਦੀ ਲੋਕਾਂ ਦੀ ਆਬਾਦੀ ਹੈ, ਕੋਈ ਓਡਾ ਮੰਨ ਕੇ ਚਲੋ ਸ਼ਹਿਰ ਨਹੀਂ ਹੈਗਾ ਵੀ ਜਿਹਨੂੰ ਅਸੀਂ ਕਹਿ ਦਈਏ ਵੀ 20 ਕਰੋੜ ਰੁਪਈਆ ਲੱਗ ਜੇ। ਕੋਈ ਪਟਿਆਲਾ ਸ਼ਹਿਰ ਨਹੀਂ ਹੈਗਾ, ਕੋਈ ਲੁਧਿਆਣਾ ਨਹੀਂ, ਕੋਈ ਬਰਨਾਲਾ ਨਹੀਂ, ਉਹ ਇੱਕ ਛੋਟਾ ਜਿਹਾ ਸ਼ਹਿਰ ਹੋਵੇ, 20 ਕਰੋੜ ਦੀ ਗ੍ਰਾਂਟ ਮਿਲ ਗਈ ਹੋਵੇ। ਮੈਨੂੰ ਲੱਗਦਾ ਵੀ ਸ਼ਾਇਦ ਪਤਾ ਨਹੀਂ ਤਾਂ ਸਾਡੇ ਪ੍ਰਧਾਨ ਜੀ ਉਛਲ ਗਏ ਐਡੀ ਵੱਡੀ ਗ੍ਰਾਂਟ ਦੇਖ ਕੇ। ਉਹ ਜਿਹੜੇ ਹੁਣ ਕੰਮਾਂ ਕਾਰਾਂ ਦੀ ਗੱਲ ਕਰਦੇ ਹਾਂ ਅਸੀਂ, 20 ਕਰੋੜ ਰੁਪਈਆ ਲੈ ਕੇ ਵੀ ਮੰਨ ਕੇ ਚਲੋ ਸਾਨੂੰ ਸੰਤੁਸ਼ਟੀ ਨਹੀਂ ਮਿਲੀ। ਸਾਡੇ ਪ੍ਰਧਾਨ ਜੀ ਦਾ ਉੱਥੇ ਸਬਰ ਆ ਜਿਹੜਾ, ਉਹ ਮੰਨ ਕੇ ਚਲੋ ਜਮੀ ਹਿੱਲ ਗਿਆ। ਹੁਣ ਸਾਡੇ ਪਿੱਛੇ ਗੱਗੀ ਵੀਰ ਜੀ ਖੜੇ ਨੇ, ਇਹਨਾਂ ਨੇ ਕਈ ਠੇਕੇਦਾਰਾਂ ਦੀਆਂ ਇਨਕੁਆਰੀਆਂ ਲਵਾਈਆਂ ਹੋਈਆਂ ਨੇ, ਉਹਨਾਂ ਨੂੰ ਰਿਕਵਰੀ ਵੀ ਪਈ ਆ 16 16, 17 18 ਲੱਖ ਦੀ। ਪਰ ਮੈਂ ਗੱਲ ਇਹ ਵੀ ਬੇਨਤੀ ਕਰਦਾ, ਇਕੱਲੇ ਠੇਕੇਦਾਰਾਂ ਦਾ ਵੀ ਕਸੂਰ ਨਹੀਂ ਹੈਗਾ। ਜਦੋਂ ਇੱਕ ਬੰਦੇ ਨੇ 33% ਲੈਸ ਪਾਤਾ ਜੀ, ਉਦੋਂ ਬਾਅਦ ਉਹ ਤੋਂ ਅਸੀਂ 5-5, 10-10% ਅਸੀਂ ਪ੍ਰਧਾਨ ਮੰਗਣ ਲੱਗੇ, ਉਦੋਂ ਬਾਅਦ ਉਹਨਾਂ ਨੂੰ ਟੈਕਸ ਵੀ ਪੈਣਾਗਾ, ਤਾਂ ਉੱਥੇ ਧਨੌਲੇ ਲੱਗਣਾ ਕੀ ਆ? ਜੇ 1 ਲੱਖ ਉਹਦੇ ਵਿੱਚ ਤੋਂ 50,000 ਹੀ ਰਹਿ ਗਿਆ, ਤੇ 50,000 ਦੇ ਵਿੱਚ ਅਗਲਾ ਰੇਤਾ ਹੀ ਪਾਊਗਾ ਜੀ ਉੱਥੇ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਉਹ ਵੱਟਾ ਕਿੱਥੋਂ ਪਾ ਦੂਗਾ, ਉਹ ਗੜਕਾ ਕਿੱਥੋਂ ਪਾ ਦੂਗਾ, ਕਿੱਥੇ ਉਹ ਮਿਕਸਚਰ ਨਾਲ ਮਾਲ ਪਾ ਦੂਗਾ, ਕਿੱਥੇ ਉਹ ਇੰਟਰਲੌਕ ਵਧੀਆ ਪਾ ਦੂਗਾ? ਉੱਥੇ ਤਾਂ ਧਾਂਦਲੀਆਂ ਹੋਣੀਆਂ ਹੀ ਹੋਣੀਆਂ ਨੇ। ਪਰ ਕਿਤੇ ਹਾਂਜੀ।
ਕਮਿਸ਼ਨ ਪ੍ਰਧਾਨ ਦਾ ਇਕੱਲੇ ਦਾ?
ਤੁਸੀਂ ਮੀਤ ਹੇਅਰ ਕੋਲੇ ਮੁੱਦਾ ਤੁਸੀਂ ਮੀਤ ਹੇਅਰ ਕੋਲੇ ਮੁੱਦਾ ਚੱਕਿਆ?
ਲੈਂਦੇ ਨੇ ਜੀ। ਪ੍ਰਧਾਨ ਲੈਂਦੇ ਨੇ ਜੀ, ਬਾਕੀ ਤਾਂ ਚਲੋ ਗਾਹਾਂ ਤਾਂ ਉਹਨਾਂ ਨੂੰ ਪਤਾ ਹੈਗਾ, ਉਹਨਾਂ ਨੂੰ।
ਤੁਸੀਂ ਮੀਤ ਹੇਅਰ ਕੋਲੇ ਮੁੱਦਾ ਚੱਕਿਆ ਜੀ?
ਹੈ ਜੀ? ਨਹੀਂ, ਵਾਈਸ ਪ੍ਰਧਾਨ ਨੂੰ ਮਿਲਦਾ ਹੀ ਨਹੀਂ ਜੀ। ਨਾ ਵਾਈਸ ਪ੍ਰਧਾਨ ਤਾਂ ਇੱਕ ਐਮਸੀਆਂ ਦਾ। ਇੱਕ ਵਾਰੀ ਗੱਲ ਸੁਣੋ, ਜਿਹੜਾ ਵਾਈਸ ਪ੍ਰਧਾਨ ਆ, ਨਾ ਉਹਦੇ ਕਿਤੇ ਸਾਈਨ ਹੋਣੇ ਨੇ। ਮੇਰੀ ਗੱਲ ਸੁਣੋ, ਇੱਕ ਚੈੱਕ ਤੇ ਸਾਈਨ ਹੋਣੇ ਨੇ, ਉਹ ਈਓ ਸਾਹਿਬ ਦੇ ਹੋਣੇ ਨੇ ਜਾਂ ਪ੍ਰਧਾਨ ਦੇ ਹੋਣੇ ਨੇ। ਉੱਥੇ ਸਾਡੇ ਲੇਡੀਜ਼ ਨੇ ਪ੍ਰਧਾਨ, ਉਹਨਾਂ ਦੇ ਸਾਈਨ ਹੋਣੇ ਨੇ। ਜੇ ਵਾਈਸ ਪ੍ਰਧਾਨ ਦੇ ਸਾਈਨ ਹੋਣਗੇ, ਫਿਰ ਅਗਲਾ ਠੇਕੇਦਾਰ ਕਹੂਗਾ। ਪਰ ਮੈਨੂੰ ਲੱਗਦਾ ਵੀ ਮੈਂ ਅੱਜ ਤੱਕ ਕਿਸੇ ਤੋਂ ਕਮਿਸ਼ਨ ਲੈਤਾ ਨਹੀਂ ਤੇ ਲੈਣਾ ਵੀ ਨਹੀਂ। ਹੁਣ ਸਾਰਿਆਂ ਨੂੰ ਮੈਂ ਦੱਸਦਾ, ਮੇਰੀ ਬੇਨਤੀ ਸੁਣੋ ਜੀ।
ਤੁਸੀਂ ਅੱਜ ਕਿਉਂ
ਮੇਰਾ ਹਲਵਾਈ ਦਾ ਕੰਮ ਆ, ਬੜੇ ਗਰੀਬ ਘਰੋਂ ਉੱਠ ਕੇ ਮੈਂ ਕੰਮ ਹਜੇ ਵੀ ਮੇਰਾ ਕੈਟਰਿੰਗ ਦਾ ਕਰਦਾ। ਮੈਂ ਦੱਸਦਾ ਵੀ ਮੈਂ ਵਿਆਹ ਸ਼ਾਦੀਆਂ ਦੇ ਇੱਥੇ ਬੈਠੇ ਨੇ ਆ ਵੀਰ ਜੀ ਸਾਹਮਣੇ, ਇਹਨਾਂ ਦੇ ਵੀ ਕਈ ਪ੍ਰੋਗਰਾਮ ਲਾਏ ਨੇ। ਮੇਰਾ ਅੱਜ ਵੀ ਹਲਵਾਈਆਂ ਦਾ ਹੀ ਕੰਮ ਚੱਲਦਾ। ਜੇ ਬਾਈ ਜੀ ਮੈਨੂੰ ਕਮਿਸ਼ਨ ਮਿਲਦਾ ਹੁੰਦਾ, ਫਿਰ ਮੇਰੇ ਕੋਲੋਂ ਜਿਹੜੀ ਮੈਂ ਮੰਨ ਕੇ ਚਲੋ ਪੰਜ ਗੱਡੀ 10,000 12,000 ਕਿਸ਼ਤ ਤੇ ਲਈ ਹੈ ਨਾ, ਉਹ ਕਿਸ਼ਤ ਤੇ ਲੈਣ ਦੀ ਲੋੜ ਨਹੀਂ। ਮੇਰਾ ਵੀ ਦਿਲ ਕਰਦਾ 9 ਵਜੇ ਜਾਵਾਂ।
ਮੁੰਦਰੇ ਜੀ, ਕਿਤੇ ਛੱਡਣ ਦਾ ਕਾਰਨ ਆਹੀ ਤਾਂ ਨਹੀਂ ਬਣਿਆ, ਤੁਹਾਨੂੰ ਨਹੀਂ ਮਿਲਿਆ ਕਮਿਸ਼ਨ?
ਨਹੀਂ ਨਹੀਂ ਬਾਈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਚੱਕਰ ਕੀ ਆ, ਮੈਂ ਲੰਬੇ ਟਾਈਮ ਤੋਂ ਪਾਰਟੀ ਨੂੰ ਕਹਿ ਰਿਹਾ ਵੀ ਧਨੌਲਾ ਮੰਨ ਕੇ ਚਲੋ ਸੇਫ ਨਹੀਂ ਹੈਗਾ ਜੀ। ਜਾਂ ਤਾਂ ਇਹ ਆ ਵੀ ਇਹਨਾਂ ਨੂੰ ਘੂਰੋ, ਜਾਂ ਇਹਨਾਂ ਨੂੰ ਇਹ ਕਰੋ ਵੀ ਇਹਨਾਂ ਨੂੰ ਬੈਕ ਤੇ ਕਰੋ, ਕਿਸੇ ਵਧੀਆ ਬੰਦੇ ਨੂੰ ਚੁਣ ਲਓ। ਸਾਡੇ ਕੋਲੇ ਉੱਥੇ 10 ਐਮਸੀ ਨੇ ਜੀ ਆਮ ਆਦਮੀ ਪਾਰਟੀ ਦੇ। ਕੋਈ ਜ਼ਰੂਰੀ ਨਹੀਂ ਹੈਗਾ ਵੀ ਸੁਖਵਿੰਦਰ ਸਿੰਘ ਮੁੰਦਰੀ ਵਾਈਸ ਪ੍ਰਧਾਨ ਇਸ ਨੂੰ ਪਾਵਰਾਂ ਦੇਣੀਆਂ ਨੇ। ਤੁਸੀਂ ਕਿਸੇ ਨੂੰ ਹੋਰ ਦੇ ਦਿਓ, ਕੋਈ ਵਧੀਆ ਢੰਗ ਨਾਲ ਚਲਾ ਲਈਏ। ਹੁਣ ਰੋਜ਼ ਦੀਆਂ ਇਨਕੁਆਰੀਆਂ ਨੇ, 20 ਤੋਂ 22 ਕਰੋੜ ਰੁਪਈਆ ਸ਼ਹਿਰ ਦੇ ਵਿੱਚ ਆਇਆ, ਸ਼ਹਿਰ ਫਿਰ ਸਾਡਾ ਤਰਾਹ ਤਰਾਹ ਕਰੀ ਜਾਂਦਾ, ਕੋਈ ਪਾਣੀ ਲੰਘਣ ਦਾ ਸਿਸਟਮ ਨਹੀਂ। ਹੁਣ ਗੰਦੇ ਨਾਲੇ ਦੀ ਗੱਲ ਕਰਦਾ ਮੈਂ, ਜਿਹੜਾ ਮਤਾ ਬਾਈ ਜੀ ਅਸੀਂ ਤੀਜੇ ਮਹੀਨੇ 'ਚ ਪਾ ਕੇ ਚੌਥੇ ਮਹੀਨੇ 'ਚ, ਪੰਜਵੇਂ ਮਹੀਨੇ 'ਚ ਅਸੀਂ ਨਾਲੇ ਦੀ ਸਫਾਈ ਕਰਾਉਣੀ ਆ, ਉਹ ਸਾਨੂੰ ਐਮਰਜੈਂਸੀ ਕੋਟੇ 'ਚੋਂ ਕਰਾਉਣਾ ਪੈਂਦਾ ਆ ਕੇ ਟਾਈਮ ਤੇ। ਉਹਦੇ ਫਿਰ ਗਲਤ ਫਲਤ ਬਿੱਲ ਵੀ ਨਿਕਲਦੇ ਨੇ। ਹੁਣ ਪਿਛਲੀ ਸਾਲ ਅਸੀਂ 9 ਲੱਖ ਰੁਪਏ ਦੇ ਵਿੱਚ, 6 ਲੱਖ, ਸੌਰੀ, 6,40,000 ਰੁਪਏ ਦੇ ਵਿੱਚ ਨਾਲਾ ਸਾਫ਼ ਕਰਾਉਣੇ ਆ ਜੀ। ਉਦੋਂ ਬਾਅਦ ਉਹ ਆ ਕੇ ਮੂਹਰਲੇ ਸਾਲ ਦੇ ਵਿੱਚ ਦਮ ਤੋੜ ਦਿੰਦਾ। ਆ ਕੇ ਜਦੋਂ ਅਸੀਂ ਉੱਥੇ ਆਉਨੇ ਆ, ਉੱਥੇ ਦੁਕਾਨਾਂ ਦੇ ਮੂਹਰੇ ਫੇਰ ਨਾਲੇ ਦਾ ਪਾਣੀ, ਨਾਲੇ ਦੀ ਸਫਾਈ ਫੇਰ ਕਰੋ ਜੀ, ਚਾਰ ਕੁ ਪੰਜੇ ਉੱਥੇ ਮਾਰਤੇ, ਉੱਥੇ ਮਾਰਤੇ, ਇੱਥੋਂ 10,000 ਦਾ ਬਿੱਲ ਹੈਗਾ, ਉੱਥੇ 50,000 ਬਿੱਲ ਪਾ ਦਿਓ ਜੀ। ਇਹ ਹਰਕਤਾਂ ਨੇ। ਦੇਖੋ, ਇਹ ਅਸੀਂ ਲੰਬੇ ਟਾਈਮ ਤੋਂ ਪਾਰਟੀ ਨੂੰ ਕਹਿ ਰਹੇ ਹਾਂ।
ਤੁਸੀਂ ਕਿਹਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਾ ਜੀ?
ਮੈਂ ਹਰਿੰਦਰ ਬਾਈ ਦੇ ਧਿਆਨ 'ਚ ਲਿਆਂਦਾ ਜੀ, ਮੀਤ ਬਾਈ ਦੇ ਵੀ ਧਿਆਨ 'ਚ ਲਿਆਂਦਾ, ਸਾਡੇ ਇੱਥੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ, ਉਹਨਾਂ ਦੇ ਵੀ ਧਿਆਨ 'ਚ ਲਿਆਂਦਾ, ਭੰਗੂ ਜੀ ਦੇ, ਤੇ ਸਾਡੇ ਮੰਨੇ ਦੇ ਧਿਆਨ 'ਚ ਵੀ ਲਿਆਂਦਾ ਚੇਅਰਮੈਨ ਸਾਹਿਬ ਦੇ, ਕਿ ਸਰ ਇੱਥੇ ਕੁਛ ਨਾ ਕੁਛ ਧਾਂਦਲੀਆਂ ਹੋ ਰਹੀਆਂ ਨੇ, ਵੱਡੇ ਲੈਵਲ ਤੇ ਹੋ ਰਹੀਆਂ ਨੇ, ਛੋਟੇ ਛੋਟੀਆਂ ਤਾਂ ਹੋ ਹੀ ਰਹੀਆਂ ਨੇ, ਵੱਡੀਆਂ ਵੀ ਹੋ ਰਹੀਆਂ ਨੇ।
ਪਰ ਇਹ ਧਾਂਦਲੀਆਂ ਤੁਸੀਂ ਮੀਡੀਆ ਮੂਹਰੇ ਪਹਿਲਾਂ ਕਿਉਂ ਨਹੀਂ ਜਾ ਕੇ ਕੀਤੀਆਂ?
ਮੈਨੂੰ ਤਕਰੀਬਨ 3 ਕੁ ਮਹੀਨੇ ਹੋਏ ਨੇ ਜੀ।
ਵਾਈਸ ਪ੍ਰਧਾਨ ਬਣੇ ਪਹਿਲਾਂ ਤੁਸੀਂ ਐਮਸੀ?
ਹਾਂਜੀ, 3 ਮਹੀਨੇ ਹੋਏ ਨੇ। ਪਹਿਲਾਂ ਮੈਂ ਐਮਸੀ ਸੀਗਾ। 3 ਕੁ ਮਹੀਨੇ ਮੈਨੂੰ ਲਗਾਤਾਰ ਉੱਥੇ ਬਹਿੰਦੇ ਨੂੰ ਵੀ ਹੋ ਗਏ। ਗੱਗੀ ਜੀ ਸਾਡੇ ਉੱਥੇ ਗਵਾਹ ਨੇ, ਇਹ ਰੋਜ਼ ਵਾਂਗੂ ਕਮੇਟੀ 'ਚ ਗੇੜਾ ਮਾਰਦੇ ਨੇ, ਉੱਥੇ ਮੈਂ ਬਹਿਣਾ। 4 ਤੋਂ 5 ਮੁਲਾਜ਼ਮ ਸਾਡੇ ਇਹੋ ਜਿਹੇ ਨੇ, ਇੱਕ ਦੋ ਤਾਂ ਸੈਟਿੰਗਾਂ ਕਰਨ ਤੇ ਰੱਖੇ ਹੋਏ ਨੇ 1200 ਖਚਰੇ ਦੇ ਵਿੱਚ ਵੀ ਕਿਹੜਾ ਬੰਦਾ ਕਿੱਥੇ ਸੈਟਿੰਗ ਕਰੂਗਾ। ਇੱਕ ਦੋ ਸਾਡੇ ਐਮਸੀ ਵੀ ਹੈਗੇ ਨੇ, ਕੋਈ ਗੱਲ ਨਹੀਂ, ਥੋੜੇ ਦਿਨਾਂ ਨੂੰ ਮੈਂ ਨਾਮ ਵੀ ਉਜਾਗਰ ਕਰ ਦੂੰਗਾ ਉਹਨਾਂ ਦਾ, ਕੋਈ ਦਿੱਕਤ ਨਹੀਂ। ਮੈਂ ਦੇਖੋ ਬੇਖੌਫ ਜਿਹਾ ਬੰਦਾ ਗਾ। ਮੈਂ ਇਹ ਵੀ ਦੱਸਦਾ ਕਿ 2011-12 ਤੋਂ ਮੈਂ ਧਰਨੇ ਲਾਉਣ ਲੱਗਿਆ ਸੀ। ਹੌਲੀ ਹੌਲੀ ਜਦੋਂ ਮੀਤ ਬਾਈ ਐਮਐਲਏ ਬਣੇ ਨੇ, ਜਦੋਂ ਲੋਕਡਾਊਨ ਹੋਇਆਗਾ, ਮੈਂ ਟੈਂਕੀ ਤੇ ਵੀ ਚੜ੍ਹਿਆ ਰਾਸ਼ਨ ਕਾਰਡ ਵਾਲੇ ਮੁੱਦੇ 'ਚ, ਉਦੋਂ ਬਾਈ ਮੀਤ ਸਿੰਘ ਵੀ ਮੇਰੇ ਨਾਲ ਹੀ ਸੀਗੇ, ਮੀਤ ਹੇਰ ਜੀ। ਉਸ ਤੋਂ ਬਾਅਦ ਅਸੀਂ ਇੱਕ ਥੱਲੇ ਧਰਨਾ ਲਾਇਆ ਵੀ ਭਾਈ 900 ਕਾਰਡ ਕਿਉਂ ਕੱਟਿਆ, ਉਦੋਂ ਵੀ ਬਾਈ ਜੀ ਮੇਰੇ ਨਾਲ ਹੀ ਬੈਠੇ ਰਹੇ ਨੇ। ਅੱਜ ਭਾਵੇਂ ਉਹ ਕਹਿ ਦੇਣ ਵੀ ਮੁੰਦਰੀ ਇਨਕਲਾਬੀ ਸੋਚ, ਇਨਕਲਾਬੀ ਸੋਚ ਤਾਂ ਮੇਰੀ ਸ਼ੁਰੂ ਤੋਂ ਹੀ ਸੀ। ਮੈਂ ਤਾਂ ਤਕਰੀਬਨ ਪਹਿਲਾਂ ਹੀ ਧਰਨੇ ਧੁਰਨਿਆਂ ਚੋਂ ਨਿਕਲਿਆ ਸੀ, ਧਰਨਿਆਂ ਚੋਂ ਹੀ ਲੋਕਾਂ ਨੇ ਮੈਨੂੰ ਚੱਕਿਆ ਸੀ ਤੇ ਅੱਜ ਐਮਸੀ ਬਣ ਗਿਆ, ਵਾਈਸ ਪ੍ਰਧਾਨ ਬਣ ਗਿਆ। ਪਰ ਗੱਲ ਇਹ ਵੀ ਹੈ, ਜਿਹੜਾ ਸੱਚਾਈ ਵਾਲਾ ਕੰਮ ਆ ਉਹ ਮੈਂ ਨਾ ਅੱਜ ਦਵੇ ਨਾ ਕੱਲ੍ਹ ਦਵੇ।
ਤੁਹਾਡੇ ਨਾਲ ਕਿੰਨੇ
ਹਾਂ ਠੀਕ ਆ, ਮੈਂ ਕੋਈ ਓਡਾ ਗਿਫਟ ਦੇਣ ਯੋਗ ਹੈ ਨਹੀਂ, ਕਿਉਂਕਿ ਮੈਂ ਇੱਕ ਐਸਸੀ ਪਰਿਵਾਰ ਦੇ ਵਿੱਚੋਂ ਆ, ਉਹ ਵੀ ਚਲੋ ਐਸਸੀ ਚ ਨੇ, ਪਰ ਉਹਨਾਂ ਦੀ ਸੈਟਿੰਗ ਵਧੀਆ ਗਈ। ਹੁਣ ਮੈਂ ਇੱਕ ਹਲਵਾਈ ਆ, ਮੈਂ ਕੋਈ ਓਡੇ ਵੱਡੇ ਗਿਫਟ ਨਹੀਂ ਦੇ ਸਕਦਾ ਚਾਂਦੀ ਚੱਪੇ ਦੇ ਜਿੰਨੇ ਉਹ ਦੇ ਦਿੰਦੇ ਨੇ। ਜਿੰਨੇ ਉਹ ਛਿੱਟੇ ਮਾਰ ਲੈਂਦੇ, ਸ਼ਾਇਦ ਮੈਨੂੰ ਓਨੇ ਛਿੱਟੇ ਵੀ ਮਾਰਨੇ ਨਹੀਂ ਆਉਂਦੇ। ਹੁਣ ਮੇਰਾ ਤਾਂ ਦੇਖੋ ਬਾਈ ਜੀ ਹਲਵਾਈ ਦਾ ਕੰਮ ਆ, ਉਹਦੇ ਵਿੱਚੋਂ ਹੀ ਮੈਂ ਮੰਨ ਕੇ ਚਲੋ ਪਾਰਟੀ 'ਚ 2 ਰੁਪਏ ਲਾਉਣਾ, ਜੇ ਕੋਈ 10 ਬੰਦੇ ਕਿਤੇ ਇਕੱਠੇ ਕਰਕੇ ਲੈ ਕੇ ਜਾਣ ਚਾਹ ਪਾਣੀ, ਕੋਈ ਪਾਰਟੀ ਨੇ ਬਾਹਰ ਡਿਊਟੀ ਲਾਤੀ, ਕੋਈ ਦਿੱਲੀ ਲਾਤੀ ਜੀ, ਕੋਈ ਹਰਿਆਣੇ ਲਾਤੀ, ਜਾਂਦੇ ਆ, ਜ਼ਰੂਰ ਜਾਂਦੇ ਆ ਝੋਲੇ 'ਚ ਕੱਪੜੇ ਪਾ ਕੇ। ਪਰ ਉਹ ਜਿਹੜਾ ਖਰਚਾ ਅਸੀਂ ਜੇਬਾਂ 'ਚੋਂ ਕਰਦੇ ਹਾਂ, ਨਾ ਅੱਜ ਤੱਕ ਕਿਸੇ ਚੇਅਰਮੈਨ ਤੋਂ ਲੈਤੇ ਨੇ, ਨਾ ਕਿਸੇ ਪ੍ਰਧਾਨਾਂ ਤੋਂ ਲੈਤੇ ਨੇ, ਨਾ ਅਸੀਂ ਕਿਸੇ ਐਮਐਲਏ ਤੋਂ ਲੈਤੇ ਨੇ, ਨਾ ਐਮਪੀ ਤੋਂ ਲੈਤੇ ਨੇ। ਮੈਂ ਤਾਂ ਬੇਨਤੀ ਪਾਰਟੀ ਨੂੰ ਇਹ ਕਰਦਾ, ਜਿਹੜੀਆਂ ਧਾਂਦਲੀਆਂ ਧਨੌਲੇ ਹੁੰਦੀਆਂ ਨੇ ਉਹ ਤਾਂ ਹੁੰਦੀਆਂ ਹੁੰਦੀਆਂ ਨੇ, ਉਹਨਾਂ ਨੇ ਨੱਥ ਪਾ ਲਓ, ਵਧੀਆ ਰਹੋਗੇ। ਨਹੀਂ ਇਹ 20 ਕਰੋੜ ਸਾਡੇ ਗਲ ਦੀ ਹੱਡੀ ਹੈ। ਦੂਜੀ ਬੇਨਤੀ ਇਹ ਵੀ ਆ
ਮੁੰਦਰੀ ਜੀ, ਪਤਾ ਲੱਗਾ ਸਾਨੂੰ ਤੁਸੀਂ ਹਲਵਾਈ ਦਾ ਕੰਮ ਕਰਦੇ ਹੋ, ਪਰ ਇਹ ਧਾਂਦਲੀਆਂ ਪਹਿਲਾਂ ਮੀਡੀਆ ਮੂਹਰੇ ਕਿਉਂ ਨਹੀਂ ਆਈਆਂ?
ਬਾਈ ਜੀ, ਜਦੋਂ ਮੈਂ ਕਮੇਟੀ 'ਚ ਬੈਠੂ ਉਹਦੀ ਆ। ਹੁਣ ਕਮੇਟੀ 'ਚ ਬੈਠੇ ਮੈਨੂੰ 3 ਮਹੀਨੇ ਹੋਏ ਨੇ, 3 ਮਹੀਨਿਆਂ ਦੇ ਵਿੱਚ ਮੈਂ 10 ਵੀਡੀਓ ਪਾਤੀਆਂ।
ਅੱਜ
ਤੁਸੀਂ ਮੇਰਾ ਪੇਜ ਆ ਸੁਖਵਿੰਦਰ ਐਮਸੀ ਬਾਈ ਜੀ, ਤੁਸੀਂ ਉਹ ਤੇ ਚਲੇ ਜਾਇਓ, ਤੁਹਾਨੂੰ ਉਹ ਤੇ ਸਾਰਾ ਕੁਝ ਦਿਖ ਜੂਗਾ।
ਮੁੰਦਰੀ ਜੀ, ਹੁਣ ਤੁਸੀਂ
ਮੈਂ ਬੋਲਦਾ ਟਾਈਮ ਟਾਈਮ ਤੇ, ਜਦੋਂ ਟਾਈਮ ਆਉਂਦਾ, ਗੱਗੀ ਜੀ ਖੜੇ ਨੇ ਸਾਡੇ ਲੋਕਲ ਪੱਤਰਕਾਰ ਨੇ, ਮੈਂ ਟਾਈਮ ਟਾਈਮ ਤੇ ਬੋਲਦਾ ਰਹਿਣਾ, ਮੇਰੀ ਇਹ ਆਦਤ ਆ ਸ਼ੁਰੂ ਤੋਂ।
ਤੁਹਾਡੇ ਨਾਲ ਨਗਰ ਕੌਂਸਲ ਦੇ ਕਿੰਨੇ ਐਮਸੀ ਇਹ ਮਸਲੇ ਤੇ ਬੋਲ ਰਹੇ ਨੇ? ਦੂਸਰਾ, ਜਦੋਂ ਤੋਂ ਤੁਸੀਂ ਪਾਰਟੀ ਛੱਡੀ ਹੈ,
ਮੇਰੇ ਨਾਲ ਤਕਰੀਬਨ 500 ਐਮਸੀ ਹੈਗੇ ਨੇ ਜੀ। ਦੇਖੋ, ਪਰ ਉਹਨਾਂ ਨੂੰ ਮੈਂ ਪਾਰਟੀ ਨਹੀਂ ਛਡਾਉਣੀ, ਪਾਰਟੀ ਅਸੀਂ ਆਪ ਛੱਡੀ ਆ, ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਸਾਲ ਡੇਢ ਸਾਲ ਪਾਰਟੀ ਦਾ ਪਿਆ, ਦੇਖੋ ਹਰ ਇੱਕ ਕਾਉਂਸਲਰ ਨੇ ਕੰਮ ਲੈਣਾ ਤੇ ਜੇ ਕੰਮ ਹੋਣਗੇ ਤਾਂ ਲੋਕ ਹੋਣਗੇ ਉਹਨਾਂ ਨਾਲ, ਨਹੀਂ ਲੋਕ ਤਾਂ ਵੈਸੇ ਹੀ ਛਿੱਤਰ ਲਾਈ ਜਾਂਦੇ ਨੇ। ਅੱਜ 20 ਕਰੋੜ ਲੈ ਕੇ ਛਿੱਤਰ ਲਾਈ ਜਾਂਦੇ ਨੇ, ਤੇ ਕੱਲ੍ਹ ਨੂੰ ਜਦੋਂ ਉਹ ਪਾਰਟੀ ਛੱਡ ਕੇ ਲੋਕਾਂ ਨੇ ਉਹਨਾਂ ਨੂੰ ਅੰਦਰੋਂ ਨਹੀਂ ਬਾਹਰ ਆਉਣ ਦੇਣਾ।
ਤੁਹਾਡੇ ਨਾਲ ਪਾਰਟੀ ਨੇ ਸੰਪਰਕ ਕੀਤਾ ਜਦੋਂ ਤੁਸੀਂ ਪਾਰਟੀ ਛੱਡੀ?
ਸਾਰਾ ਕੁਝ ਕੀਤਾ ਜੀ, ਪਰ ਇਸ ਵਕਤ ਸਾਡੇ ਹਾਲਾਤ ਇਹ ਨੇ ਵੀ ਅਸੀਂ ਕੋਈ ਸੈਟਿੰਗ ਕਰਨੀ ਨਹੀਂ ਕਿਸੇ ਪ੍ਰਕਾਰ ਦੀ।
ਮੁੰਦਰੀ ਜੀ,
ਜਿੰਨਾ ਚਿਰ ਧਨੌਲੇ ਨੱਥ ਨਹੀਂ ਪੈਂਦੀ, ਉਹਨਾਂ ਤੇ ਕੋਈ ਬਣਦੀ ਕਾਰਵਾਈ ਨਹੀਂ।
ਮੁੰਦਰੀ ਜੀ, ਤੁਸੀਂ ਗੱਲ ਕਰ ਰਹੇ ਹੋ ਕਰਪਸ਼ਨ ਦੀ, ਗੱਲ ਕਰ ਰਹੇ ਹੋ ਕਰਪਸ਼ਨ ਦੀ।
ਮੁੰਦਰੀ ਜੀ, ਤੁਸੀਂ ਹੁਣ ਗੁਰਦੀਪ ਬਾਠ ਜੀ ਨੂੰ ਸਮਰਥਨ ਦਿੱਤਾ ਆਪਣਾ?
ਨਹੀਂ, ਨਾਲ ਆ ਜੀ ਅਸੀਂ, ਦੇਖੋ ਨਾਲ ਆ ਜੀ ਬਿਲਕੁਲ।
ਇਕੱਠੇ ਤੁਸੀਂ ਗੁਰਦੀਪ ਬਾਠ ਜੀ ਜਿਹੜੀ ਪਾਰਟੀ ਜਾਣਗੇ ਉੱਥੇ ਨਾਲ ਜਾਓਗੇ ਤੁਸੀਂ ਇਹਨਾਂ ਦੇ?
ਕੋਈ ਗੱਲ ਨਹੀਂ ਜੀ, ਚਲੇ ਜਾਵਾਂਗੇ, ਇਹ 'ਚ ਕੀ ਗੱਲ ਆ, ਕਮਾਲ ਹੋ ਗਈ, ਚਲੇ ਜਾਵਾਂਗੇ।
ਨਹੀਂ ਚਲੇ ਜਾਵਾਂਗੇ ਜਾਂ ਜਾਓਗੇ ਖੁੱਲ
ਚਲੋ ਸਮਰਥਨ ਤੁਸੀਂ
ਸਾਡੇ ਭਰਾ ਨੇ, ਚੰਗਾ ਕੰਮ ਕਰ ਰਹੇ ਨੇ।
ਕੇ?
ਦੇਖੋ ਇਹਨਾਂ ਨੇ ਲੜ ਲਏ ਇਲੈਕਸ਼ਨ, ਹਾਰ ਗਏ। ਚੱਕਰ ਕੀ ਆ? ਪਿੰਡ ਦਾ ਕੰਮ ਤਾਂ ਕਰ ਰਹੇ ਨੇ ਨਾ, ਲੋਕਾਂ ਦੇ ਆਵਾਜ਼ ਤਾਂ ਬਣ ਰਹੇ ਨੇ ਨਾ। ਕੋਈ ਬੰਦਾ ਤਾਂ ਹੈਗਾ ਜਿਹੜਾ ਬੋਲ ਰਿਹਾ। ਦੇਖੋ, ਜੇ ਬੇਦਾਗ ਨੇ ਤਾਂ ਬੋਲ ਰਹੇ ਨੇ। ਮੈਂ ਵੀ ਆਪਦੇ ਘਰੇ ਇਹੀ ਬਹਿ ਕੇ ਕਿਹਾ ਵੀ ਜਿਹੜਾ ਬੰਦਾ ਬੇਦਾਗ ਹੋਊ ਕਚਹਿਰੀ 'ਚ ਉਹੀ ਆਊਗਾ। ਨਹੀਂ ਬਾਈ ਜੀ, ਮੀਡੀਆ ਸਾਹਮਣੇ ਬਹਿਣਾ, ਲੋਕਾਂ ਸਾਹਮਣੇ ਬਹਿਣਾ, ਲੋਕ ਕਮੈਂਟ ਵੀ ਕਰਦੇ ਨੇ, ਬਹੁਤ ਕੁਝ ਕਰਦੇ ਨੇ। ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਜੇ ਤੁਸੀਂ ਇੱਕ ਪੋਸਟ ਪਾਉਂਦੇ ਹੋ ਤਾਂ ਪੰਜ ਚਾਰ ਅਗਲਾ ਵਿਰੋਧੀ ਪਾਰਟੀ ਵਾਲੇ ਵੀ ਕਹਿੰਦੇ ਨੇ ਵੀ ਭਾਈ ਕਮੈਂਟ ਕਰ। ਤੇ ਕਮੈਂਟ ਅਗਲਾ ਕਿਉਂ ਕਰੂ ਚੰਗੇ ਮਾੜੇ, ਜਦੋਂ ਆਪਾਂ ਨੂੰ ਪਤਾ ਵੀ ਅਸੀਂ ਸਹੀ ਆ, ਅਗਲਾ ਨੂੰ ਪਤਾ ਵੀ ਬੰਦਾ ਬੇਦਾਗ ਆ। ਉਦੋਂ ਬਾਅਦ ਕੋਈ ਇਹੋ ਜੀ ਹੁਣ ਜੇ ਇਹ ਮੰਨ ਕੇ ਚਲੋ ਬਰਨਾਲੇ ਦੀ ਆਵਾਜ਼ ਬਣੇ ਨੇ ਤਾਂ ਅਸੀਂ ਤਾਂ ਆਪਣੇ ਸ਼ਹਿਰ ਦੀ ਬਣ ਹੀ ਸਕਦੇ ਹਾਂ ਨਾ, ਫਿਰ ਸਾਨੂੰ ਸਾਥ ਦੇਣਾ ਚਾਹੀਦਾ।
ਅੱਛਾ, ਜਦੋਂ ਵਿਰੋਧੀ ਧਿਰ ਦੇ ਵਿੱਚ ਸੀ ਮੀਤ ਹੇਅਰ, ਤੁਹਾਡੇ ਨਾਲ ਧਰਨਿਆਂ ਤੇ ਬਹਿੰਦੇ ਹੁੰਦੇ ਸੀ, ਹੁਣ ਮੀਤ ਹੇਅਰ ਨੂੰ ਤੁਸੀਂ ਛੱਡਤਾ, ਤੁਸੀਂ ਕਿਉਂ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਮੀਤ ਹੇਅਰ ਕਿਉਂ ਨਹੀਂ ਇਹ ਮਸਲੇ ਤੇ ਉਹ ਕਰ ਰਹੇ?
ਹੁਣ ਮੈਨੂੰ ਇਹੀ ਮੈਂ ਇਹੀ ਗੱਲ ਕਹਿਣਾ ਵੀ ਜਿਹੜੀ ਸਾਡੀ ਪਾਰਟੀ ਨਿਕਲੀ ਆ ਉਹ ਧਰਨੇ ਮੁਜ਼ਾਹਰਿਆਂ ਚੋਂ ਹੀ ਨਿਕਲੀ ਆ, ਸਾਰਿਆਂ ਨੂੰ ਪਤਾ ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਆ, ਸੋਸ਼ਲ ਮੀਡੀਆ ਨੇ ਬਣਾਈ ਆ। ਅੱਜ ਜੇ ਕੋਈ ਸੋਸ਼ਲ ਮੀਡੀਆ ਤੇ ਪਾਰਟੀ ਦੇ ਖਿਲਾਫ ਖਬਰ ਪਾ ਦਿੰਦਾ, ਕਿਸੇ ਦਾਗੀ ਬੰਦੇ ਦੇ ਖਿਲਾਫ ਪਾ ਦਿੰਦਾ, ਉਹ ਅਸੀਂ ਡਿਲੀਟ ਕਰਾਉਣ ਚਲੇ ਜਾਂਦੇ ਆ। ਜੇ ਕੋਈ ਧਰਨਾ ਲਾ ਲੈਂਦਾ, ਅਸੀਂ ਧਰਨੇ ਕਿਉਂ ਲਾਉਣੇ? ਦੇਖੋ, ਧਰਨੇ ਲਾਉਣੇ ਪੰਜਾਬ ਦੇ ਵਿੱਚ ਪਹਿਲੇ ਦਿਨ ਤੋਂ ਹੀ ਆ। ਹੁਣ ਕਿਸਾਨ ਯੂਨੀਅਨ ਨੇ, ਉਹਨਾਂ ਦੇ ਰੋਜ਼ ਦੇ ਮੁੱਦੇ ਨੇ, ਉਹ ਵੀ ਧਰਨੇ ਲਾਉਂਦੇ ਨੇ। ਹੁਣ ਸਾਡੇ ਹਲਵਾਈ ਯੂਨੀਅਨ ਦਾ ਸੀ, ਅਸੀਂ ਵੀ ਪੰਜ ਚਾਰ ਧਰਨੇ ਲਾਏ ਨੇ, ਧਨੌਲੇ ਵੀ ਲਾਏ, ਬਰਨਾਲੇ ਵੀ। ਤੁਸੀਂ ਮੀਡੀਆ ਨੇ ਸਾਥ ਦਿੱਤਾ ਸਾਡਾ। ਕਹਿਣ ਦਾ ਮਤਲਬ ਜਿਹੜਾ ਬੰਦਾ ਪਰੇਸ਼ਾਨ ਆ, ਜਿਹੜਾ ਤੰਗ ਪਰੇਸ਼ਾਨ ਆ, ਉਹ ਪਾਰਟੀ
ਇਹ ਕਮਿਸ਼ਨ ਅਧਿਕਾਰੀਆਂ ਤੱਕ ਲੱਗਦਾ ਜਾਂ ਲੀਡਰਾਂ ਤੱਕ ਵੀ ਜਾਂਦਾ ਲੱਗਦਾ ਜਿਹਦੀ ਤੁਸੀਂ ਮਸਲੇ?
ਦੇਖੋ ਜੀ ਸਾਰੇ ਹੀ ਹੈ, ਤਾਂ ਲੀਡਰਾਂ ਤੱਕ ਵੀ ਇਹ 'ਚ ਕੀ ਗੱਲ ਆ? ਕੋਈ ਵੀ ਹੈ। ਅੱਜ ਜੇ ਕੋਈ ਮੰਨ ਕੇ ਚਲੋ ਗਲਤ ਕੰਮ ਕਰ ਰਿਹਾ ਤਾਂ ਕਿਸੇ ਦੀ ਸ਼ਹਿ ਤਾਂ ਕਰ ਰਿਹਾ ਨਾ। ਇਹ ਤਾਂ ਹੈ ਨਹੀਂ ਵੀ ਹੁਣ ਮੈਂ ਕੋਈ ਗਲਤ ਕੰਮ ਕਰੂੰਗਾ, ਜੇ ਕੋਈ ਪਿੱਛੇ ਮੇਰੇ ਸਪੋਰਟ ਹੋਊ ਫੇਰ ਕਰੂੰ। ਬਾਈ ਜੀ ਬੱਚਿਆਂ ਵਾਲਾ ਮੈਂ ਵੀ, ਮੇਰੇ ਵੀ ਦੋ ਜਵਾਕ ਨੇ।
ਮੁੰਦਰੀ ਜੀ, ਤੁਸੀਂ ਐਮਸੀ ਦਾ ਰਹੋਗੇ ਹੀ, ਹੁਣ 1.5 ਸਾਲ ਸਰਕਾਰ ਦਾ ਰਹਿ ਗਿਆ ਤੇ ਸਰਕਾਰ ਦੀ ਕੋਸ਼ਿਸ਼ ਹੈ ਕਿ 2027 ਦੀ ਅਸੀਂ ਇਲੈਕਸ਼ਨ ਜਿੱਤਣੇ, ਚਾਹੇ ਕੋਈ ਹਰਬਾ ਵਰਤਣਾ ਪਵੇ।
ਹਾਂਜੀ,
ਤੇ ਹਾਂ, ਸਾਰਾ ਕੁਝ ਆ ਗਿਆ ਉਹਦੇ 'ਚ ਤੇ ਨੈਚੁਰਲੀ ਗ੍ਰਾਂਟਾਂ ਦਾ ਵੀ ਮੀਂਹ ਵਰਸਾਊਗੀ ਸਰਕਾਰ।
ਸ਼ਾਮ ਦਾਮ ਡੰਡ
ਤੇ ਅੱਜ ਆਪਾਂ ਜਿਹੜੀ ਕਰਪਸ਼ਨ ਦੀ ਗੱਲ ਕਰ ਰਹੇ ਹਾਂ ਵੀ 18 ਤੋਂ 20% ਚੱਲਦਾ, ਪ੍ਰਧਾਨ ਵੀ ਲੈਂਦਾ, ਨਿਚਲੇ ਵੀ ਲੈਂਦੇ ਨੇ, ਸਣੇ ਸੇਵਾਦਾਰ ਤੱਕ ਸਾਰਾ ਤੱਕ ਜਾਂਦਾ ਉਹ। ਤੇ ਆਉਣ ਵਾਲੀਆਂ ਗ੍ਰਾਂਟਾਂ ਦੇ ਵਿੱਚ ਕੀ ਤੁਸੀਂ ਇਸੇ ਤਰ੍ਹਾਂ ਆਵਾਜ਼ ਬੁਲੰਦ ਕਰਦੇ ਰਹੋਗੇ ਕਰਪਸ਼ਨ ਦੇ ਖਿਲਾਫ?
ਮੈਂ ਪਹਿਲਾਂ ਬੇਨਤੀ ਕਰਦਾ ਵੀ 2027 ਦਾ ਫੇਰ ਲੜੀ ਜਾਊ ਨਾ ਜੀ, ਜੇ ਵਰਕਰ ਰਹਿਣਗੇ। ਜਿਹੜੇ ਕੰਮ ਵਾਲੇ ਵਰਕਰ ਨੇ ਉਹ ਤਾਂ ਆ ਖੜੇ ਨੇ, ਜਿਹੜੇ ਦਰੀਆਂ ਵਿਛਾਉਣ ਵਾਲੇ ਸੀ ਜਾਂ ਇਕੱਠ ਕਰਨ ਵਾਲੇ ਸੀ, ਪਾਰਟੀ ਦਾ ਨਾਅਰਾ ਲਾਉਣ ਵਾਲੇ ਸੀ, ਉਹ ਤਾਂ ਸਾਰੇ ਇਹਨਾਂ ਨੇ ਘਰੇ ਬਿਠਾਤੇ। ਇਹਨਾਂ ਕੋਲੇ ਵਰਕਰ ਕਿਹੜੇ ਨੇ? ਘੜੰਮ ਚੌਧਰੀ ਨੇ, ਜਿਨ੍ਹਾਂ ਦੇ ਪੱਲੇ ਥੱਲੇ ਵੋਟ ਨਹੀਂ, ਗੱਡੀਆਂ ਤੋਂ ਥੱਲੇ ਨਹੀਂ ਉਤਰਨਾ। ਜਦੋਂ ਤਾਂ ਮੰਨ ਕੇ ਚਲੋ ਠੰਡ ਆ ਗਈ ਉਦੋਂ ਹੀਟਰ ਲਾ ਲੈਣਾ ਗੱਡੀ 'ਚ, ਉਦੋਂ ਉਤਰਨਾ ਜਦੋਂ ਸਾਰਾ ਇਕੱਠ ਵੱਠ ਹੋ ਗਿਆ ਵੀ ਲੀਡਰ ਸਾਹਿਬ ਆ ਗਏ। ਤੇ ਜਿਹੜਾ ਮੰਨ ਕੇ ਚਲੋ ਜਦੋਂ ਠੰਡ ਗਰਮੀ ਆ ਉਦੋਂ ਏਸੀ ਚੋਂ ਥੱਲੇ ਨਹੀਂ ਉਤਰਨਾ, ਜੇ ਆਉਣਾ ਵੀ ਆ ਤਾਂ ਸਾਬਾਂ ਨੂੰ ਪਸੀਨਾ ਆਉਂਦਾ। ਹੁਣ ਤੁਸੀਂ ਮੈਨੂੰ ਐਂ ਦੱਸੋ, ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਦਾ ਵੀ ਸਾਡੇ ਵਰਕਰ ਕਿੱਥੇ ਨੇ? ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਧੀਆ ਵਰਕਰ ਨੇ, ਹਜੇ ਵੀ ਚੀਕਾਂ ਮਾਰਦੇ ਨੇ। ਜਿਨ੍ਹਾਂ ਨੇ ਪਾਰਟੀ ਨੂੰ ਕੁੱਟਿਆ, ਜਿਨ੍ਹਾਂ ਨੇ ਘਰੇ ਜਾ ਕੇ ਉੱਥੇ ਡਾਂਗਾ ਫੇਰੀਆਂ, ਇੱਟਾਂ ਮਾਰੀਆਂ, ਉਹ ਸਾਡੇ ਨਗਰ ਕੌਂਸਲ ਦੇ ਧਨੌਲੇ ਦੇ ਪ੍ਰਧਾਨ ਲਾਤੇ। ਉਦੋਂ ਬਾਅਦ ਜਿਹੜੇ ਐਮਸੀ ਇੱਥੇ ਤੁਸੀਂ ਐਂ ਮੰਨੋ ਵੀ ਜਿਹੜੇ ਐਮਸੀ ਸਾਡੇ ਐਮਸੀਆਂ ਨੂੰ ਅੰਦਰ ਨਹੀਂ ਸੀ ਵੜਨ ਦਿੰਦੇ ਆਮ ਆਦਮੀ ਪਾਰਟੀ ਦੇ ਨੂੰ, ਉਹ ਅੱਜ ਕੱਲ੍ਹ ਬਾਈ ਜੀ ਮੰਨ ਕੇ ਚਲੋ ਗੱਡੀ 'ਚ ਨੇ। ਜਿਹੜੇ ਸਾਡੇ ਵਧੀਆ ਵਰਕਰ ਨੇ ਉਹ ਤਾਂ ਵਿਚਾਰੇ ਘਰੇ ਬੈਠੇ ਨੇ। ਉਹ ਬਾਈ ਜੀ ਪ੍ਰਧਾਨਗੀ ਵਾਲਾ ਤਾਂ ਗੁੱਸਾ ਪਹਿਲੇ ਹੀ ਦਿਨ ਤੋਂ ਨਹੀਂ, ਮੈਂ ਪ੍ਰਧਾਨਗੀ ਮੰਗੀ ਕਦੋਂ ਸੀ?
ਤੁਹਾਡਾ ਗੁੱਸਾ ਆਹੀ ਤਾਂ ਨਹੀਂ ਤੁਹਾਨੂੰ ਕੀ ਪ੍ਰਧਾਨ ਨਹੀਂ ਲਗਾਇਆ?
ਨਾਲੇ ਹਾਲਾਂਕਿ ਇਹ ਵੀ ਮੈਂ ਤੁਹਾਨੂੰ ਅੱਜ ਜੱਗ ਜ਼ਾਹਿਰ ਕਰਦਾ, ਬਾਈ ਜੀ ਬੈਠੇ ਨੇ, ਬਾਈ ਜੀ ਨੂੰ ਪਤਾ, ਇਹ ਕਮਿਟਮੈਂਟ ਮੇਰੇ ਨਾਲ ਜਿਹੜੀ ਹੋਈ ਸੀ ਉਹ ਪ੍ਰਧਾਨਗੀ ਦੀ ਹੋਈ ਸੀ, ਪਰ ਅਸੀਂ ਉਹ ਗੱਲ ਦਾ ਅੱਜ ਤੱਕ ਰੋਸਾ ਨਹੀਂ ਕੀਤਾ।
ਬਾਈ ਜੀ, ਇੱਕ ਗੱਲ ਹੋਰ ਦੱਸਿਓ, ਤੁਸੀਂ ਜਿਹੜਾ ਮੀਤ ਹੇਅਰ ਸਾਹਿਬ ਨੂੰ ਦੱਸਿਆ ਵੀ ਉੱਥੇ ਕਰਪਸ਼ਨ ਹੋ ਰਹੀ ਹੈ, ਇਹ ਹੋਈ ਹੈ, ਇਹ ਬਾਈ ਫੇਸ ਦੱਸਿਆ ਜਾਂ ਫੋਨ ਤੇ ਦੱਸਿਆ? ਕਿਉਂਕਿ ਉਹ ਪੱਲਾ ਝਾੜ ਦਿੰਦੇ ਨੇ।
ਫੋਨ ਤੇ ਗੱਲ ਕੀਤੀ ਜੀ, ਫੋਨ ਤੇ ਗੱਲ ਕੀਤੀ ਜੀ ਮੈਂ।
ਉਹ ਕਹਿੰਦੇ ਸਾਨੂੰ ਫੋਨ ਹੀ ਨਹੀਂ ਕੀਤਾ।
ਤੁਸੀਂ ਮੇਰੇ ਸਾਹਮਣੇ ਬਿਠਾ ਦਿਓ ਬਾਈ ਜੀ ਨੂੰ, ਕੋਈ ਗੱਲ ਨਹੀਂ, ਮੈਂ ਬਹਿ ਜਾਊਂਗਾ। ਮੈਂ ਪਹਿਲੇ ਦਿਨ ਤੋਂ ਨਾ ਕਿਤੇ ਜਾ ਕੇ ਗੱਲ ਕੀਤੀ ਆ, ਨਾ ਕਰਨੀ ਆ, ਨਾ ਪਰਮਾਤਮਾ ਨੇ ਇਹੋ ਜਿਹਾ ਰੁਤਬਾ ਹੀ ਬਖਸ਼ਿਆ। ਮੈਂ ਉਹਨਾਂ ਨੂੰ ਕਿਹਾ ਵੀ ਬਾਈ ਜੀ, ਧਨੌਲੇ ਸਾਰਾ ਕੁਝ ਸਹੀ ਨਹੀਂ ਚੱਲ ਰਿਹਾ, ਆਪਾਂ ਨੂੰ ਚਾਹੀਦਾ ਵੀ ਧਿਆਨ ਦੇਣਾ ਚਾਹੀਦਾ। ਮੈਂ ਹਰਿੰਦਰ ਬਾਈ ਨੂੰ ਵੀ ਕਿਹਾ ਸਾਰਾ ਕੁਝ ਧਨੌਲੇ ਨਹੀਂ ਸਹੀ ਚੱਲ ਰਿਹਾ ਜੀ। ਹੁਣ ਮੈਂ ਕਮੇਟੀ 'ਚ ਬਹਿਣਾ, ਮੈਨੂੰ ਹੌਲੀ ਹੌਲੀ ਪਤਾ ਲੱਗੀ ਜਾਂਦਾ।